ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ। ਤਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਮੈਂ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਜਿਹੜੇ ਬਾਗਬਾਨਾਂ ਦੇ ਕੋਲ ਅਮਰੂਦ ਦੇ ਬਾਗ ਪਹਿਲਾਂ ਦੇ ਲੱਗੇ ਹੋਏ ਨੇ ਅਤੇ ਉਹ ਤਕਰੀਬਨ 20 ਸਾਲ ਦੀ ਉਮਰ ਭੋਗ ਚੁੱਕੇ ਨੇ, ਤਾਂ ਕਈ ਵਾਰ ਇਸ ਉਮਰ ਦੇ ਵਿੱਚ ਅਮਰੂਦਾਂ ਦੇ ਬਾਗਾਂ ਵਿੱਚ ਝਾੜ ਘੱਟ ਜਾਂਦਾ ਹੈ। ਬਾਗਾਂ ਨੂੰ ਮੁੜ ਸੁਰਜੀਤ ਕਰਨ ਲਈ ਅਸੀਂ 1.5 ਮੀਟਰ ਉਚਾਈ ਤੋਂ ਅਮਰੂਦਾਂ ਦੇ ਦਰੱਖਤਾਂ ਨੂੰ ਕੱਟ ਦੇਣਾ ਹੈ ਅਤੇ ਕੱਟੇ ਹੋਏ ਪੋਰਸ਼ਨ 'ਤੇ ਬੋਡੀਆਕਸ ਮਿਕਸਚਰ ਤੁਰੰਤ ਲਗਾ ਦੇਣਾ ਤਾਂ ਜੋ ਬਿਮਾਰੀਆਂ ਤੋਂ ਵੀ ਬੂਟਿਆਂ ਦਾ ਬਚਾਅ ਹੋ ਸਕੇ। ਆਲੂ ਬੁਖਾਰੇ ਦੀ ਫਸਲ ਦੇ ਵਿੱਚ ਕੇਰੇ ਤੋਂ ਅਲੂਚੇ ਨੂੰ ਬਚਾਉਣ ਲਈ ਇਥਰਲ ਨਾਂ ਦੀ ਦਵਾਈ 25 ਮਿਲੀਲੀਟਰ ਦਵਾਈ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਘੋਲ ਬਣਾ ਕੇ ਅਸੀਂ ਅਲੂਚੇ ਦੇ ਬੂਟਿਆਂ 'ਤੇ ਸਪਰੇਅ ਕਰਨਾ ਤਾਂ ਜੋ ਇਹ ਕੇਰੇ ਤੋਂ ਅਲੂਚੇ ਦਾ ਬਚਾਅ ਹੋ ਸਕੇ। ਆੜੂ ਦੀ ਫਸਲ ਦੇ ਵਿੱਚ ਆੜੂ ਦਾ ਬੂਟਾ ਜਿਹੜਾ ਹੈ ਉਹਨੂੰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਫਲ ਲੱਗਦਾ ਹੈ, ਜਿਹਦੇ ਕਰਕੇ ਕਿ ਆੜੂ ਦਾ ਸਾਈਜ਼ ਜਿਹੜਾ ਉਹ ਛੋਟਾ ਰਹਿ ਜਾਂਦਾ। ਉਹ ਸਾਈਜ਼ ਵਧਾਉਣ ਲਈ ਲੋੜ ਪੈਂਦੀ ਹੈ ਕਿ ਆੜੂ ਦੇ ਫਲਾਂ ਨੂੰ ਆਪਾਂ ਵਿਰਲਾ ਕਰ ਦਈਏ। ਇਹ ਵਿਰਲਾ ਕਰਨ ਲਈ 10 ਤੋਂ 15 ਸੈਂਟੀਮੀਟਰ ਦੀ ਵਿੱਥ ਵਾਲੇ ਫਲ ਰੱਖ ਕੇ ਵਿੱਚ ਵਾਲੇ ਫਲ ਜਿਹੜੇ ਆੜੂ ਦੇ ਉਹ ਝਾੜ ਦੇਣੇ ਚਾਹੀਦੇ ਹੈ ਤਾਂ ਜੋ ਜਿਹੜੇ ਬਚੇ ਹੋਏ ਫਲ ਹੈ ਉਹ ਆਪਣਾ ਪੂਰਾ ਆਕਾਰ ਲੈ ਸਕਣ। ਅਨਾਰ ਤੇ ਚੀਕੂ ਦੇ ਬੂਟਿਆਂ ਦੇ ਵਿੱਚ ਇਸ ਸਮੇਂ ਲੋੜ ਹੈ ਕਿ ਨਾਈਟ੍ਰੋਜਨ ਵਾਲੀ ਜਿਹੜੀ ਖਾਦ ਹੈ ਉਹਦੀ ਡੋਜ਼ ਤੁਰੰਤ ਪ੍ਰਭਾਵ ਨਾਲ ਪਾ ਦਿੱਤੀ ਜਾਵੇ। ਬਾਗਾਂ ਦੇ ਵਿੱਚ 80 ਤੋਂ 85% ਜਿਹੜੀ ਖਾਲੀ ਜਗ੍ਹਾ ਹੈਗੀ ਹੈ ਉਹਨੂੰ ਹੋਰ ਫਸਲਾਂ ਲੈਣ ਲਈ ਵਰਤਿਆ ਜਾ ਸਕਦਾ ਹੈ। ਇਹਨਾਂ ਫਸਲਾਂ ਦੇ ਵਿੱਚ ਸੱਠੀ ਮੂੰਗੀ, ਸੱਠੇ ਮਾਂਹ ਜਾਂ ਕਰੇਲਾ, ਭਿੰਡੀ, ਬੀਨਜ਼, ਇਸ ਤਰ੍ਹਾਂ ਦੀਆਂ ਫਸਲਾਂ ਲੈ ਕੇ ਅਸੀਂ ਆਪਣੀ ਕਮਾਈ ਦਾ ਸਾਧਨ ਜਿਹੜਾ ਉਹ ਬਣਾ ਸਕਦੇ ਹਾਂ। ਟਮਾਟਰ ਨੂੰ ਇਸ ਸਮੇਂ ਲੋੜ ਹੁੰਦੀ ਹੈ ਕਿ ਆਪਾਂ ਬਲਾਈਟ ਜਿਹੜਾ ਝੁਲਸ ਰੋਗ ਹੈ ਉਸ ਤੋਂ ਬਚਾ ਰੱਖੀਏ। ਉਸ ਵਾਸਤੇ ਸਾਨੂੰ 3.5 ਗ੍ਰਾਮ ਇੰਡੋਫਿਲ M45 ਨਾਂ ਦੀ ਦਵਾਈ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਛਿੜਕਾਅ ਜਿਹੜਾ ਉਹ ਕਰਦੇ ਰਹਿਣਾ ਚਾਹੀਦਾ। ਇਸੇ ਤਰ੍ਹਾਂ ਟਮਾਟਰ ਦੀ ਫਸਲ ਦੇ ਵਿੱਚ ਇਸ ਸਮੇਂ ਟਮਾਟਰ ਦੇ ਫਲ ਦੇ ਗੜੂਏ ਦਾ ਵੀ ਖਤਰਾ ਰਹਿੰਦਾ, ਉਹ ਸੁੰਡੀ ਪੈਂਦੀ ਹੈ। ਉਸ ਤੋਂ ਬਚਾਅ ਵਾਸਤੇ ਸਾਨੂੰ 2 ਗ੍ਰਾਮ ਇੰਡੋਕਸਾ ਕਾਰਬ ਦਵਾਈ ਜਿਹੜੀ ਆ ਉਹ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦਾ ਛਿੜਕਾਅ ਕਰਨਾ ਚਾਹੀਦਾ। ਗਰਮੀ ਦੀਆਂ ਖੁੰਬਾਂ ਜਿਨ੍ਹਾਂ ਨੇ ਕਾਸ਼ਤ ਕਰਨੀ ਹੈ, ਉਹਨਾਂ ਨੂੰ ਜਿਹੜਾ ਗਰਮੀ ਦੀਆਂ ਖੁੰਬਾਂ ਦਾ ਬੀਜ ਹੈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਈਕਰੋਬਾਇਓਲੋਜੀ ਵਿਭਾਗ ਤੋਂ ਉਹ ਪ੍ਰਾਪਤ ਕੀਤਾ ਜਾ ਸਕਦਾ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਜੀ ਕਿ ਕਣਕ ਦੀ ਫਸਲ ਦੇ ਕੀੜੇ ਮਕੌੜੇ ਤੇ ਬਿਮਾਰੀਆਂ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਹੈ IPM centre ਦੇ ਵਿਗਿਆਨੀਆਂ ਦੇ ਨਾਲ ਜ਼ਿਲ੍ਹਾ ਰੂਪਨਗਰ ਵਿਖੇ, ਜਿਨ੍ਹਾਂ ਨਾਲ ਖਾਸ ਗੱਲਬਾਤ ਡਾਕਟਰ ਰਣਜੀਤ ਸਿੰਘ ਚੌਹਾਨ ਹੋਰਾਂ ਦੇ ਵੱਲੋਂ ਕੀਤੀ ਗਈ ਹੈ। ਆਓ ਦੇਖਦੇ ਹਾਂ ਇੱਕ ਖਾਸ ਗੱਲਬਾਤ।
ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਕਣਕ ਦੇ ਵਿੱਚ ਸਰਬਪੱਖੀ ਰੋਕਥਾਮ, ਇਸ ਵਿਸ਼ੇ ਤੇ ਅੱਜ ਅਸੀਂ ਪਹੁੰਚੇ ਹਾਂ ਗੱਲਬਾਤ ਕਰਨ ਲਈ ਜ਼ਿਲ੍ਹਾ ਰੋਪੜ ਦੇ ਪਿੰਡ ਅਸਮਾਨਪੁਰ ਦੇ ਵਿੱਚ, ਜਿੱਥੇ ਸਾਡੇ ਨਾਲ ਐਕਸਪਰਟ ਖੜ੍ਹੇ ਨੇ, ਸੈਂਟਰ ਦੇ ਐਕਸਪਰਟ ਵੀ ਖੜ੍ਹੇ ਨੇ ਤੇ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੀ ਐਕਸਪਰਟ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਮੇਰੇ ਨਾਲ ਖੜ੍ਹੇ ਨੇ ਡਾਕਟਰ PC Bhardwaj ਜੀ, ਜਿਹੜੇ Central Integrated Pest Management Centre ਦੇ ਇੰਚਾਰਜ ਨੇ। ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਜਿਹੜਾ ਇਹਨਾਂ ਦਾ ਇਹ ਸੈਂਟਰ ਜਲੰਧਰ ਵਿਖੇ ਸਥਿਤ ਹੈ, ਉਹ ਕਿਸਾਨ ਵੀਰਾਂ ਦੀ ਕਿੱਦਾਂ ਸੇਵਾ ਕਰਦਾ। ਡਾਕਟਰ ਸਾਹਿਬ, ਤੁਹਾਡੇ ਸੈਂਟਰ ਬਾਰੇ ਪਹਿਲਾਂ ਸਾਨੂੰ ਜਾਣਕਾਰੀ ਦਿਓ, ਕੀ ਹੈ?
Central Integrated Pest Management Centre Jalandhar, जो पूरे पंजाब में एक ही सेंटर है, ये जलंधर में स्थित है। और हमारा जो है मेन मकसद जो है किसानों को खरीफ और रबी में अलग अलग तरह से फार्मर्स फील्ड स्कूल और ह्यूमन रिसर्च डेवलपमेंट प्रोग्राम के तहत किसानों को कीड़े और बीमारियां जो फसलों में लगते हैं उसकी कैसे मैनेजमेंट करनी है, उनका कैसे उपचार करना है, उसके बारे में किसानों में कैंप लगाते हैं। पूरे दो जो सीजन होते हैं हमारे खरीफ और रबी, इन दोनों में करते हैं। हमारे जो फार्मर्स फील्ड स्कूल हैं उसमें भी हम किसानों को 14 हफ्ते का प्रोग्राम होता है, जो किसानों में हमारे जो यहाँ के जो ऑफिसर्स हैं ये किसानों में 14 हफ्ते खेत में जाके किसानों को ट्रेनिंग देते हैं और इसके बारे में ये बताते हैं कि जो आपके फसलें जैसे धान हो गया या कनक हो गई या आपका कॉटन हो गया, इसमें जो कीड़े बीमारियां लगती हैं उनकी कैसे रोकथाम करनी है, इसके बारे में हम जो है समय समय पर बताते रहते हैं।
ਡਾਕਟਰ ਅੰਕਿਤ ਕੁਮਾਰ ਜੀ, ਤੁਸੀਂ ਅੱਜ ਫੀਲਡ ਦੇ ਵਿੱਚ ਆਏ ਹੋ, ਕਿੱਦਾਂ ਲੱਗਦਾ ਇੱਥੇ ਫੀਲਡ ਦੇ ਵਿੱਚ ਫਸਲਾਂ ਕਿਸ ਤਰ੍ਹਾਂ ਦੀਆਂ ਖੜ੍ਹੀਆਂ ਨੇ, ਕੋਈ ਪ੍ਰੋਬਲਮ ਤਾਂ ਨਹੀਂ ਹੈ ਇਸ ਵੇਲੇ?
अभी जो है गेहूं की फसल में पीलिया येलो रस्ट आई हुई है, ब्राउन रस्ट आई हुई है और डाउनी मिल्ड्यू इस फील्ड में है, जो कि फंगस के द्वारा होती है।
ਕੋਈ ਕੀੜਾ ਮਕੌੜਾ ਉਹ ਤਾਂ ਨਹੀਂ ਹੈ ਖੇਤ ਦੇ ਵਿੱਚ?
कीड़ा मकोड़ा कोई देखने को अभी मिला नहीं, ऐसा हानिकारक कीड़ा मकोड़ा, और बीमारियां ही मिली हैं जो है ये एक फंगस के द्वारा होती हैं, जिस फंगस को रात में 7 से 15 डिग्री तापमान चाहिए होता है और दिन में 15 से 24 डिग्री तक तापमान चाहिए होती है, प्लस रिलेटिव ह्यूमिडिटी 80 से 85% तक चाहिए होती है।
ਜਿਹੜੀ ਤੁਹਾਨੂੰ ਬਿਮਾਰੀਆਂ ਖੇਤ ਦੇ ਵਿੱਚ ਮਿਲੀਆਂ ਨੇ, ਕੀ ਇਹਨਾਂ ਬਾਰੇ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਵੀ ਇੱਥੇ ਹੀ ਰੋਕਥਾਮ ਇਹਦੀ ਹੋ ਜਾਵੇ, ਇਹਦੇ ਸੰਬੰਧੀ ਕੀ ਕਹੋਗੇ?
जो मौसम है, अब का मौसम है, वो इसके फैलने का मौसम तो नहीं है, जो इसकी कंजीनियल कंडीशन नहीं बन रही है। और जो किसानों के लिए रेगुलर वॉच रखें अपने फील्ड्स पे, अगर हमला दिखता है या फैलाव दिखता है तो उस पर स्प्रे करें। Spray CIBRC recommended pesticides का करें, जो रिकमेंडेड है, जैसे प्रोपिकोनाजोल है 1% में, वो रिकमेंडेड है, और अपना एजोक्सिस्ट्रोबिन प्लस टेबुकोनाजोल रिकमेंडेड है, इनके स्प्रे करें।
ਸੋ ਡਾਕਟਰ ਨਵਨੀਤ ਕੌਰ ਧਾਲੀਵਾਲ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਐਕਸਪਰਟ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੋਈ ਕੀੜੇ ਮਕੌੜੇ ਆਉਣ ਦੀ ਸੰਭਾਵਨਾ, ਕੋਈ ਮੌਸਮ ਇਹੋ ਜਿਹਾ ਹੈ ਅਨੁਕੂਲ ਵੀ ਕੀੜੇ ਮਕੌੜੇ ਆ ਸਕਦੇ ਆ?
ਪਿਛਲੇ ਹਫਤੇ ਜਿਸ ਤਰ੍ਹਾਂ ਬਾਰਿਸ਼ ਪੈ ਕੇ ਹਟੀ ਹੈ, ਤਾਂ ਕਈ ਵਾਰ ਕਿਸੇ ਨਾ ਕਿਸੇ ਖੇਤ ਦੇ ਵਿੱਚ ਐਵੇਂ ਦੇ ਹਾਲਾਤ ਪੈਦਾ ਹੋ ਜਾਂਦੇ ਨੇ। ਇਹ ਜਿਹੜਾ ਟਾਈਮ ਹੈਗਾ, ਇੱਥੇ ਦੋ ਜਿਹੜੇ ਕੀੜੇ ਹੈਗੇ ਉਹਨਾਂ ਦੀ ਸਮੱਸਿਆ ਆ ਸਕਦੀ ਹੈ। ਪਹਿਲੀ ਹੈਗੀ ਹੈ ਜੀ ਚੇਪੇ ਦੀ, ਦੂਸਰੀ ਹੈਗੀ ਆ ਆਰਮੀ ਵਰਮ ਦੀ, ਜਿਹਨੂੰ ਆਪਾਂ ਸੈਨਿਕ ਸੁੰਡੀ ਕਹਿ ਦਿੰਦੇ ਹਾਂ ਜੀ। ਤਾਂ ਚੇਪੇ ਦੀ ਜਿਹੜੀ ਰੋਕਥਾਮ ਹੈਗੀ ਹੈ, ਉਹਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ETL, ਜਿਹਨੂੰ ਆਪਾਂ ਆਰਥਿਕ ਨੁਕਸਾਨ ਦੀ ਹੱਦ ਕਹਿੰਦੇ ਹਾਂ, ਉਹ ਨਿਰਧਾਰਿਤ ਕੀਤੀ ਗਈ ਹੈ। ਉਹਦੇ ਤਹਿਤ ਇਹ ਹੈਗਾ ਜੀ, ਤੁਸੀਂ ਖੇਤ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਲੈਣਾ, 10-10 ਬੂਟੇ ਉਹਦੇ ਵਿੱਚੋਂ ਇੱਧਰੋਂ ਉੱਧਰੋਂ ਮਤਲਬ ਰੈਂਡਮਲੀ ਹੈਗਾ ਜਿਹੜੇ ਚੈੱਕ ਕਰਨੇ ਆ, ਅਤੇ ਜੇ ਔਸਤ ਜੇ ਆਪਾਂ ਨੂੰ ਪੰਜ ਚੇਪੇ ਆ ਜਿਹੜੇ ਪ੍ਰਤੀ ਸਿੱਟਾ ਦਿਖਾਈ ਦੇਣਗੇ, ਫੇਰ ਹੀ ਹੈਗਾ ਜਿਹੜਾ ਆਪਾਂ ਸਪਰੇਅ ਕਰਨੀ ਹੈ। ਉਸ ਤੋਂ ਪਹਿਲਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ ਜੀ। ਤਾਂ ਇਹਦੀ ਰੋਕਥਾਮ ਲਈ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਜੀ, 20 ਗ੍ਰਾਮ ਜਿਹੜੀ ਐਕਟਾਰਾ ਦਵਾਈ ਹੈਗੀ ਹੈ, ਇਹਦੀ ਆਪਾਂ ਸਪਰੇਅ ਕਰਕੇ ਜਿਹੜੀ ਚੇਪੇ ਦੀ ਰੋਕਥਾਮ ਕਰ ਸਕਦੇ ਹਾਂ। ਦੂਸਰਾ ਜਿਹੜੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਸਮੱਸਿਆ ਦਿਖਾਈ ਦਊਗੀ ਤਾਂ ਉਹ ਆਰਮੀ ਵਰਮ ਦੀ, ਸੈਨਿਕ ਸੁੰਡੀ ਦੀ ਹੈ ਜੀ। ਇਹ ਸੁੰਡੀ ਹੈਗੀ ਹੈ ਰਾਤ ਦੇ ਟਾਈਮ ਨਿਕਲ ਕੇ ਪੱਤਿਆਂ ਨੂੰ ਔਰ ਸਿੱਟਿਆਂ ਨੂੰ ਖਾਂਦੀ ਹੈ ਜੀ। ਤਾਂ ਜੇ ਕਿਸੇ ਖੇਤ ਦੇ ਵਿੱਚ ਇਹਦਾ ਨੁਕਸਾਨ ਦਿਖਾਈ ਦਿੰਦਾ ਹੈ, ਤਾਂ ਆਪਾਂ ਉੱਥੇ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈਗੀ ਹੈ ਜੀ, 400 ml ਏਕਾਲਕਸ ਜਾਂ 40 ml Coragen ਦੀ ਆਪਾਂ ਸਪਰੇਅ ਕਰਕੇ ਇਹਦੀ ਜਿਹੜੀ ਰੋਕਥਾਮ ਕਰ ਸਕਦੇ ਹਾਂ, ਕਿਉਂਕਿ ਇਹ ਸੁੰਡੀ ਹੈ ਜਿਹੜੀ ਰਾਤ ਵੇਲੇ, ਸ਼ਾਮ ਵੇਲੇ ਐਕਟਿਵ ਹੁੰਦੀ ਹੈ, ਤਾਂ ਇਹਦੀ ਜਿਹੜੀ ਸਪਰੇਅ ਹੈਗੀ ਹੈ ਉਹ ਪ੍ਰੈਫਰੇਬਲੀ ਵਧੀਆ ਰਹੂਗਾ ਜੇ ਆਪਾਂ ਸ਼ਾਮ ਦੇ ਟਾਈਮ ਕਰੀਏ। ਔਰ ਪਾਣੀ ਦਾ ਜਿਹੜਾ ਖਾਸ ਧਿਆਨ ਰੱਖਣਾ ਜੀ, 100 ਲੀਟਰ ਜਿਹੜਾ ਹੈਗਾ ਪਾਣੀ ਇਸ ਦਵਾਈ ਨੂੰ ਲਾਉਣਾ, ਫੇਰ ਹੀ ਇਹ ਜਿਹੜੀ ਦਵਾਈ ਵਧੀਆ ਕੰਮ ਕਰਦੀ, ਔਰ ਗੋਲ ਨੋਜ਼ਲ ਦੇ ਨਾਲ ਜਿਹੜਾ ਕੀਟਨਾਸ਼ਕਾਂ ਦਾ ਸਪਰੇਅ ਕਰਨਾ ਜੀ।
ਡਾਕਟਰ ਸਾਹਿਬ, ਬਿਮਾਰੀਆਂ ਦੀ ਗੱਲ ਹੁਣ ਆਪਾਂ ਕਰੀਏ, ਕਿਉਂਕਿ ਪੀਲੀ ਕੁੰਗੀ ਇਹਨਾਂ ਦਿਨਾਂ ਦੇ ਵਿੱਚ ਹੀ ਆਉਂਦੀ ਹੈ ਜ਼ਿਆਦਾਤਰ ਖੇਤਾਂ ਦੇ ਵਿੱਚ। ਕਣਕ ਦੀ ਫਸਲ ਸਾਡੇ ਪੰਜਾਬ ਦੀ ਮੁੱਖ ਫਸਲ ਹੈ, ਪਰ ਓਵਰਆਲ ਸਥਿਤੀ ਕੀ ਹੈ?
ਇਸ ਸਾਲ ਜਿਹੜਾ ਹੈਗਾ ਪੀਲੀ ਕੁੰਗੀ ਦੇ ਜਿਹੜੇ ਕੇਸ ਹੈਗੇ ਆ ਬਹੁਤ ਘੱਟ ਦੇਖਣ ਨੂੰ ਮਿਲੇ ਆ, ਔਰ ਜੋ ਕੇਸ ਹੈਗੇ ਆ ਉਹ ਹੁਣ ਪਿਛਲੇ 10 ਦਿਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੇ ਆ। ਔਰ ਜੇ ਆਪਾਂ ਤਾਪਮਾਨ ਦੀ ਗੱਲ ਕਰੀਏ, ਇਸ ਵਾਰੀ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪਈ ਹੈ। ਪਿਛਲੇ ਹਫਤੇ 2-3 ਦਿਨ ਬਾਰਿਸ਼ ਕਰਕੇ ਤਾਪਮਾਨ ਘੱਟ ਗਿਆ, ਥੋੜ੍ਹੀ ਨਮੀ ਸੀ ਹਵਾ ਦੇ ਵਿੱਚ, ਉਹਦੇ ਨਾਲ ਥੋੜ੍ਹੇ ਜਿਹੇ ਜਿਹੜੇ ਕੇਸ ਹੈਗੇ ਆਪਾਂ ਨੂੰ ਦਿਖਾਈ ਦਿੱਤੇ ਆ। ਪਰ ਹੁਣ ਜੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਹੈਗਾ ਜਿਹੜਾ ਉਹ ਵਧਣ ਦੇ ਅਸਾਰ ਹੈ, ਤਾਂ ਜਿੰਨੀ ਕੁ ਬਿਮਾਰੀ ਜਿੱਥੇ ਆਈ ਹੈਗੀ ਹੈ ਜੀ, ਇਹ ਇੱਥੇ ਹੀ ਦਬ ਜਾਣੀ ਹੈ, ਕਿਉਂਕਿ ਹੁਣ ਅੱਗੇ ਗਰਮੀ ਵਧਣੀ ਹੈ ਔਰ ਕਣਕ ਵੀ ਪਕਾਈ ਵੱਲ ਨੂੰ ਵਧਣੀ ਸ਼ੁਰੂ ਹੋਣੀ ਹੈ, ਤਾਂ ਜਿਹੜਾ ਬਿਮਾਰੀਆਂ ਦਾ ਹੁਣ ਇਸ ਟਾਈਮ ਜ਼ਿਆਦਾ ਨੁਕਸਾਨ ਨਹੀਂ ਹੋਊਗਾ ਜੀ।
ਜੇ ਅਸੀਂ ਇਹ ਬਿਮਾਰੀ ਵੱਲ ਕਿਸਾਨ ਵੀਰਾਂ ਨੂੰ ਪਤਾ ਲੱਗਦਾ ਵੀ ਸਿੰਪਟਮ ਆ ਗਏ, ਕਿੱਦਾਂ ਦੇ ਸਿੰਪਟਮ, ਥੋੜ੍ਹਾ ਜਿਹਾ ਆਪਾਂ ਇਹ ਵੀ ਉਹਨਾਂ ਨੂੰ ਦੱਸ ਹੀ ਦਈਏ ਵੀ ਧਿਆਨ ਰੱਖਣ ਆਪਣੇ ਖੇਤ ਦੇ ਵਿੱਚ ਕਿਸ ਤਰ੍ਹਾਂ ਦੇ ਸਿੰਪਟਮ ਨਜ਼ਰ ਆਉਣ ਤਾਂ ਇਹਦੀ ਰੋਕਥਾਮ ਵੱਲ ਨੂੰ ਜਾਣ ਉਹ।
ਕੋਈ ਵੀ ਸਮੱਸਿਆ ਹੈਗੀ ਹੈ, ਚਾਹੇ ਬਿਮਾਰੀਆਂ ਦੀ ਚਾਹੇ ਕੀੜਿਆਂ ਦੀ, ਖੇਤਾਂ ਦਾ ਜਿਹੜਾ ਲਗਾਤਾਰ ਸਰਵੇਖਣ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਜਿਹੜੀ ਆਪਾਂ ਗੱਲ ਕਰਦੇ ਹੈਗੇ ਜੀ ਪੀਲੀ ਕੁੰਗੀ ਦੀ, ਜਿਹੜੀ ਮੇਨ ਆਪਣੇ ਸਮੱਸਿਆ ਹੈਗੀ ਹੈ, ਇਹਦੇ ਜਿਹੜੇ ਲੱਛਣ ਹੈ ਪਹਿਲਾਂ ਧੌੜੀਆਂ 'ਚ ਸ਼ੁਰੂ ਹੁੰਦੇ ਆ ਜੀ। ਤਾਂ ਇਹਦੇ ਲੱਛਣ ਇਹ ਹੁੰਦੇ ਆ ਕਿ ਪੱਤਿਆਂ ਦੇ ਉੱਪਰ ਪੀਲੇ ਰੰਗ ਦਾ ਨਾ ਛੋਟੇ ਛੋਟੇ ਚਟਾਕ ਹੁੰਦੇ ਆ, ਉਸ ਤਰ੍ਹਾਂ ਪੈ ਜਾਂਦੇ ਆ, ਧੂੜੇ ਵਰਗੇ ਹੁੰਦੇ ਆ ਜੀ। ਤਾਂ ਉਹ ਜਦੋਂ ਹੱਥ ਲਾਵਾਂਗੇ ਤਾਂ ਉਹ ਹੱਥਾਂ ਨੂੰ ਪੀਲਾ ਪੀਲਾ ਪਾਊਡਰ ਲੱਗ ਜਾਂਦਾ, ਤਾਂ ਹੀ ਇਹਨੂੰ ਕਈ ਵਾਰੀ ਪੀਲੀਏ ਦਾ ਰੋਗ ਵੀ ਕਹਿ ਦਿੰਦੇ ਆ।
ਜੀ।
ਅਤੇ ਪਰ ਉਹ ਜਿਹੜਾ ਹੈਗਾ ਐਵੇਂ ਨਹੀਂ ਕਿ ਪੱਤੇ ਨੂੰ ਤੁਸੀਂ ਮਸਲ ਦਿਓ ਫਿਰ ਆਪਾਂ ਕਹੀਏ ਕਿ ਆਪਣਾ ਹੱਥ ਪੀਲਾ ਹੋ ਗਿਆ। ਉਹਨੂੰ ਹਲਕਾ ਹੱਥ ਫਿਰਾ ਕੇ ਜਦੋਂ ਦੇਖੋਗੇ, ਉਹਦੇ ਨਾਲ ਹੀ ਜਿਹੜੇ ਉੱਲੀ ਦੇ ਕਣ ਹੈ ਹੱਥ ਨੂੰ ਲੱਗ ਜਾਣੇ ਆ, ਤਾਂ ਉੱਥੋਂ ਜਿਹੜੀ ਹੈ ਪਛਾਣ ਹੁੰਦੀ ਹੈ ਇਸ ਬਿਮਾਰੀ ਦੀ ਕਿ ਇਹ ਪੀਲੀ ਕੁੰਗੀ ਹੀ ਹੈ। ਸਰਵੇਖਣ ਜੇ ਆਪਾਂ ਲਗਾਤਾਰ ਕਰਦੇ ਰਵਾਂਗੇ ਤਾਂ ਟਾਈਮਲੀ ਇਹ ਬਿਮਾਰੀ ਹੈ ਜਿਹੜੀ ਫੜ ਹੋ ਜਾਂਦੀ ਹੈ, ਅਤੇ ਆਪਾਂ ਉੱਥੇ ਹੀ ਜੇ ਇਹਨੂੰ ਨੱਪ ਲਈਏ ਤਾਂ ਇਹਦੇ ਅੱਗੇ ਜਿਹੜੇ ਵਾਧੇ ਦੇ ਅਸਾਰ ਹੈ ਉਹ ਖਤਮ ਹੋ ਜਾਂਦੇ ਆ ਜੀ।
ਡਾਕਟਰ ਅੰਕਿਤ ਜੀ, ਤੁਹਾਡੇ ਤੋਂ ਫਿਰ ਮੈਂ ਦੁਬਾਰਾ ਪੁੱਛਣਾ ਚਾਹੂੰਗਾ, ਇਹਦਾ ਫੈਲਾਅ ਕਿਹਨਾਂ ਕਾਰਨਾਂ ਕਰਕੇ ਜ਼ਿਆਦਾ ਹੁੰਦਾ ਆ ਬਿਮਾਰੀ ਦਾ, ਅੱਗੇ ਅੱਗੇ ਕਿਸ ਤਰ੍ਹਾਂ ਵੱਧਦੀ ਆ? ਕੀ ਇਹ ਸਿਰਫ ਹਵਾ ਨਾਲ ਹੀ ਵੱਧਦੀ ਆ ਜਾਂ ਕੋਈ ਹੋਰ ਤਰੀਕੇ ਵੀ ਨੇ ਜਿਨ੍ਹਾਂ ਦੇ ਨਾਲ ਇਹ ਅੱਗੇ ਵੱਧ ਜਾਂਦੀ ਹੈ?
ये हवा के साथ ट्रैवल करती है। जो स्पोर है, यूरोडोस्पोर, वो एक इसका स्पोर होता है जो ट्रैवल करता है, वो हवा के साथ ट्रैवल करता है और वो जाके इन्फेक्ट करता है प्लांट को। जब आप पीली कुंगी देखोगे तो उसमें धारी, ये जो प्लांट है जैसे, इसमें सीधी सीधी स्ट्रिप रस्ट भी बोलते हैं उसे।
ਠੀਕ ਹੈ ਜੀ।
जो धारियों में आता है वो पीली कुंगी होता है।
ਜੀ।
जो स्ट्रैकेड मतलब कहीं कहीं धब्बे आते हैं वो ब्राउन रस्ट होता है। तो ये तो शुरुआती सिम्टम्स हैं। मान लो कहीं जाके स्पोर जो है हमारे खेत में जाके इन्फेक्ट किया और जाके उसने क्या उसकी शुरुआती सिम्टम्स में क्या पीलिया दिखाई देगा, डॉक्टर साहब ने बताया। फिर जो येलो रस्ट है, जो पीली गुंगी है, वो स्ट्रिप रस्ट भी होती है, वो ऐसी स्ट्रिप की तरह चलती है जैसे मैंने आपको दिखाया, ये जो है ये ऐसे चलती है।
ਜੀ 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 ਜੀ,
और जो ब्राउन रस्ट है वो स्कैटर्ड में होती है, ये फैलती है। और इनके लिए जो मैंने बताया टेम्परेचर जो है रात में 7 से 15 डिग्री और दिन में 15 से 24 डिग्री होता है।
ਅਸੀਂ ਕਿਸਾਨ ਵੀਰਾਂ ਨੂੰ ਸੁਣਿਆ, ਕਹਿੰਦੇ ਵੀ ਮੈਂ ਪੀਲੀ ਕੁੰਗੀ ਵਾਲੇ ਖੇਤ ਚੋਂ ਲੰਘ ਗਿਆ, ਤੇ ਦੂਜੇ ਖੇਤ ਚਲਾ ਗਿਆ ਤੇ ਬਿਮਾਰੀ ਉੱਥੇ ਚਲ ਗਈ। ਸੋ ਇਹ ਵੀ ਸੱਚ ਹੈ?
ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ, ਕੱਪੜਿਆਂ ਨੂੰ ਜੇ ਲੱਗ ਗਏ, ਤੁਸੀਂ ਦੂਸਰੇ ਖੇਤ ਦੇ ਵਿੱਚ ਵੜਦੇ ਹੋ, ਸੰਘਣੀ ਫਸਲ ਹੈਗੀ ਹੈ, ਤਾਂ ਕਈ ਵਾਰ ਕੱਪੜਿਆਂ ਤੋਂ ਕਣ ਲੱਗ ਜਾਂਦੇ ਆ, ਪਰ ਮੁੱਖ ਜਿਹੜਾ ਹੈਗਾ ਇਸ ਬਿਮਾਰੀ ਦਾ ਫੈਲਾਅ ਜਿਹੜਾ ਹਵਾ ਦੇ ਨਾਲ ਹੀ ਹੁੰਦਾ ਹੈ ਜੀ।
ਡਾਕਟਰ ਸਾਹਿਬ, ਜੇ ਫਿਰ ਖੇਤ ਦੇ ਵਿੱਚ ਆ ਜਾਂਦੀ ਹੈ ਬਿਮਾਰੀ ਤਾਂ ਫਿਰ ਕਿਸਾਨ ਵੀਰ ਕੀ ਕਰਨ ਅੱਗੇ?
ਜੇ ਖੇਤ ਦੇ ਵਿੱਚ ਇਹ ਬਿਮਾਰੀ ਦਿਖਾਈ ਦਿੰਦੀ ਹੈ ਜੀ, ਤਾਂ ਆਪਣੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਜੀ, 200 ml ਜਿਹੜੀ ਟਿਲਟ ਦਵਾਈ ਹੈਗੀ ਹੈ, ਪ੍ਰੋਪੀਕੋਨਾਜ਼ੋਲ ਸਾਲਟ ਹੈ ਜਿਹਦੇ ਵਿੱਚ, ਜਾਂ 120 ਗ੍ਰਾਮ ਨਟੀਵੋ ਜਿਹੜੀਆਂ ਦਵਾਈਆਂ ਹੈਗੀਆਂ, ਇਹਨਾਂ ਬਹੁਤ ਕਾਰਗਰ ਹੈ ਇਹਦੀ ਕੰਟਰੋਲ ਵਾਸਤੇ। ਅਤੇ ਇਹ ਜਿਹੜੀ ਜਿੰਨੀ ਆਪਣੀ ਸਿਫਾਰਿਸ਼ ਕੀਤੀ ਡੋਜ਼ ਹੈਗੀ ਹੈ, ਕਿੱਲੇ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਕਰਨੀ ਹੈ ਜੀ, ਕਿਉਂਕਿ ਜਿੰਨੀਆਂ ਬਿਮਾਰੀ ਵਾਲੀਆਂ ਦਵਾਈਆਂ ਉਹਨਾਂ ਲਈ ਆਪਾਂ 200 ਲੀਟਰ ਪਾਣੀ ਦੀ ਸਿਫਾਰਿਸ਼ ਕਰਦੇ ਹਾਂ, ਤਾਂ ਕਿ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਪਲਾਂਟ ਦੀ ਕਵਰੇਜ ਹੋ ਜਾਵੇ ਅਤੇ ਜਿਹੜੇ ਰਿਜ਼ਲਟ ਆਪਾਂ ਨੂੰ ਚੰਗੇ ਮਿਲਣ।
ਡਾਕਟਰ ਭਾਰਦਵਾਜ ਜੀ, ਕੀ ਇਹ ਬਿਮਾਰੀ ਸਰਬਪੱਖੀ, ਜਿਸ ਤਰ੍ਹਾਂ ਤੁਹਾਡਾ ਸੈਂਟਰ ਕਹਿੰਦਾ ਬਈ ਹੋਰ ਕੀੜੇ ਮਕੌੜਿਆਂ ਲਈ ਜਾਂ ਬਿਮਾਰੀਆਂ ਲਈ ਵੀ ਪ੍ਰਬੰਧ ਅਪਣਾ ਲਓ, ਸਿੱਧਾ ਦਵਾਈ 'ਤੇ ਨਾ ਜਾਓ। ਮੰਨ ਲਓ ਇੱਕ ਦੋ ਬੂਟਿਆਂ 'ਤੇ ਆਈ ਹੈ, ਕੀ ਅਸੀਂ ਇਹਨੂੰ ਪੱਟ ਕੇ ਦੱਬ ਸਕਦੇ ਹਾਂ? ਕੋਈ ਇਸ ਤਰ੍ਹਾਂ ਦਾ ਵੀ ਹੈਗਾ ਸਿਸਟਮ ਵੀ ਆਪਾਂ ਦਵਾਈ ਨਾ ਛਿੜਕਾਅ ਕਰੀਏ?
हाँ, ये जो हमारा इंटीग्रेटेड पेस्ट मैनेजमेंट है, इसका मतलब ये है कि जो किसान भाई हमारे सीधे दवाई पे चले जाते हैं, तो ये जो हमारा इंटीग्रेटेड पेस्ट मैनेजमेंट है, ये कहता है कि आपने सीधे दवाई में ना जाके हमारे दूसरे कई हमारे जो हैं तरीके हैं जिससे हम जो बीमारियां हैं उनका मतलब हम उपचार कर सकते हैं। जैसे बीज का उपचार, बीज का उपचार जो है बड़ा ज़रूरी है। अगर हम किसान भाई हमारे किसी भी फसल को बोने से पहले अगर उसका बीज उपचार करते हैं तो आप कम से कम जो है आप 40 से 50% तक की जो बीमारियां हैं उनको कंट्रोल कर सकते हैं, क्योंकि एक बार जब बीमारी आ जाती है तो उसको कंट्रोल करना मुश्किल हो जाता है, दवाई भी ज़्यादा लगती है। अगर हम बीज उपचार करते हैं तो उससे क्या है कि हमारा जो आगे बीमारी है वो मतलब कम जो है फैलती है।
ਡਾਕਟਰ ਸਾਹਿਬ, ਬਿਮਾਰੀ ਹੋਰ ਵੀ ਇੱਕ ਖੇਤ ਦੇ ਵਿੱਚ ਆਈ ਹੋਈ ਹੈ, ਉਹਦੀ ਸਭ ਬਾਰੇ ਵੀ ਸਾਨੂੰ ਵਿਸਥਾਰ ਨਾਲ ਦੱਸੋ।
ਰੈਸਟ ਤੋਂ ਬਿਨਾਂ ਇਸ ਖੇਤ ਦੇ ਵਿੱਚ ਜਿਹੜੀ ਪਾਊਡਰੀ ਮਿਲਡਿਊ, ਜਿਹਨੂੰ ਚਿੱਟੋਂ ਦਾ ਰੋਗ ਕਹਿ ਦਿੰਦੇ ਆ, ਉਹਦੇ ਲੱਛਣ ਵੀ ਦਿਖਾਈ ਦਿੱਤੇ ਹੈ। ਇਸ ਬਿਮਾਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਖੇਤ ਦੀਆਂ ਵੱਟਾਂ ਤੋਂ ਸ਼ੁਰੂ ਹੁੰਦੀ ਹੈ ਜੀ, ਖਾਸ ਕਰਕੇ ਉਸ ਪਾਸੇ ਜਿੱਧਰ ਛਾਂ ਰਹਿੰਦੀ ਹੈ, ਤਾਂ ਉੱਥੋਂ ਜਿਹੜਾ ਹੈਗਾ ਕਿ ਆਪਾਂ ਟਾਈਮਲੀ ਜਿਹੜੀ ਹੈਗੀ ਹੈ ਬਿਮਾਰੀ ਕੈਚ ਕਰ ਸਕਦੇ ਹਾਂ ਜੇ ਆਪਣੇ ਖੇਤ ਦੇ ਵਿੱਚ ਇਹਦੀ ਸਮੱਸਿਆ ਆਉਂਦੀ ਹੈ।
ਜੀ।
ਤਾਂ ਜਿਸ ਤਰ੍ਹਾਂ ਕੰਟਰੋਲ ਦੀ ਆਪਾਂ ਗੱਲ ਕਰਦੇ ਹਾਂ ਜੀ, ਤਾਂ ਇਹਦੇ ਕੰਟਰੋਲ ਵਾਸਤੇ ਜਦੋਂ ਲੱਛਣ ਦਿਖਾਈ ਦਿੰਦੇ ਆ, ਆਪਣੀ ਜਿਹੜੀ ਟਿਲਟ ਦਵਾਈ ਹੈਗੀ ਹੈ 200 ml ਜਾਂ ਆਪਣੀ ਇੱਕ ਨਵੀਂ ਸਿਫਾਰਿਸ਼ ਆਈ ਹੈ ਜੀ 300 ਗ੍ਰਾਮ ਤਾਕਤ ਨਾਮ ਦੀ ਦਵਾਈ ਹੈਗੀ ਹੈ, ਉਹਦੇ ਨਾਲ ਜਿਹੜਾ ਹੈਗਾ ਇਸ ਚਿੱਟੋਂ ਦਾ ਜਿਹੜਾ ਰੋਗ ਹੈਗਾ ਪਾਊਡਰੀ ਮਿਲਡਿਊ ਦਾ ਜਿਹੜਾ ਬਹੁਤ ਹੀ ਇਫੈਕਟਿਵਲੀ ਜਿਹੜਾ ਕੰਟਰੋਲ ਹੋ ਜਾਂਦਾ ਜੀ।
ਹਾਂਜੀ। ਡਾਕਟਰ ਸਾਹਿਬ, ਬਹੁਤ ਸਾਰੇ ਕਿਸਾਨ ਵੀਰ ਨਾ ਸਾਡੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੀ ਕਰਦੇ ਆ, ਇਹ ਬਿਮਾਰੀ ਖੇਤ ਦੇ ਵਿੱਚ ਆਵੇ ਹੀ ਨਾ, ਪਹਿਲਾਂ ਹੀ ਉਹ ਛਿੜਕਾਅ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉੱਲੀ ਦੇ ਕਣ ਜਿੰਨਾ ਚਿਰ ਆ ਕੇ ਪੱਤੇ 'ਤੇ ਪੈਣਗੇ ਨਹੀਂ, ਉਨਾ ਚਿਰ ਜਿਹੜੀ ਪੌਦੇ ਨੂੰ ਹੈ ਬਿਮਾਰੀ ਦੀ ਲਾਗ ਨਹੀਂ ਲੱਗੂਗੀ।
ਜੀ।
ਤਾਂ ਫਿਰ ਜਦੋਂ ਬਿਮਾਰੀ ਆਊਗੀ, ਆਪਾਂ ਨੂੰ ਫਿਰ ਸਪਰੇਅ ਕਰਨੀ ਪੈਣੀ ਹੈ, ਤਾਂ ਆਪਣੀ ਉੱਥੇ ਖੇਤੀ ਲਾਗਤ ਦੇ ਵਿੱਚ ਵਾਧਾ ਹੋ ਜਾਂਦਾ। ਤਾਂ ਆਪਾਂ ਕੋਸ਼ਿਸ਼ ਇਹ ਕਰੀਏ ਕਿ ਜੋ ਆਪਾਂ ਨੂੰ ਸਿਫਾਰਿਸ਼ ਕੀਤੀ ਗਈ ਹੈ, ਜੋ ਸਹੀ ਸਮੇਂ 'ਤੇ ਸਹੀ ਲੱਛਣਾਂ ਦੇ ਹਿਸਾਬ ਨਾਲ ਸਹੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਨਾਂ ਦਾ ਆਪਾਂ ਵਰਤੋਂ ਕਰੀਏ ਖੇਤੀ ਰਸਾਇਣਾਂ ਦੀ, ਤਾਂ ਕਿ ਆਪਾਂ ਵਾਤਾਵਰਨ ਦਾ ਵੀ ਬਚਾਅ ਹੋ ਸਕੇ, ਆਪਾਂ ਆਪਦੀ ਲਾਗਤ ਨੂੰ ਵੀ ਘਟਾ ਸਕੀਏ।
ਸੋ ਕਿਸਾਨ ਵੀਰੋ, ਸਾਨੂੰ Central Integrated Pest Management Centre ਦੇ ਅਧਿਕਾਰੀਆਂ ਨੇ, ਐਕਸਪਰਟ ਸਾਹਿਬਾਨ ਨੇ ਤੇ ਨਾਲ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਐਕਸਪਰਟਸ ਨੇ ਬੜੀ ਵਧੀਆ ਜਾਣਕਾਰੀ ਦਿੱਤੀ ਹੈ ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦੇ ਦੱਸੇ ਨੁਕਤਿਆਂ ਤੇ ਚੱਲ ਕੇ ਤੁਸੀਂ ਇਹਨਾਂ ਬਿਮਾਰੀਆਂ ਤੇ ਇਹਨਾਂ ਕੀੜੇ ਮਕੌੜਿਆਂ ਦੀ ਰੋਕਥਾਮ ਕਰੋਗੇ। ਡਾਕਟਰ ਸਾਹਿਬ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ।
ਇਸੇ ਵਿਸ਼ੇ ਯਾਨੀ ਕਿ ਕਣਕ ਦੀ ਫਸਲ ਦੇ ਕੀੜੇ ਮਕੌੜੇ ਤੇ ਬਿਮਾਰੀਆਂ ਦੇ ਉੱਤੇ ਜ਼ਿਲ੍ਹਾ ਰੂਪਨਗਰ ਦੇ ਕੁਝ ਕਿਸਾਨ ਵੀਰਾਂ ਦੇ ਨਾਲ ਵੀ ਡਾਕਟਰ ਰਣਜੀਤ ਸਿੰਘ ਚੌਹਾਨ ਹੋਰਾਂ ਨੇ ਖਾਸ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ।
ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ ਖੇਤਾਂ ਦੇ ਵਿੱਚ। ਕਿਸਾਨ ਵੀਰ ਇੱਥੇ ਇਕੱਠੇ ਨੇ। ਕੀ ਇਸ ਵੇਲੇ ਪੋਜੀਸ਼ਨ ਹੈ ਖੇਤਾਂ ਦੇ ਵਿੱਚ, ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀੜੇ ਮਕੌੜੇ ਤੇ ਬਿਮਾਰੀ ਕਿਸ ਤਰ੍ਹਾਂ ਖੇਤਾਂ ਦੇ ਵਿੱਚ ਉਹਨਾਂ ਨੂੰ ਦੇਖਣ ਦੇ ਵਿੱਚ ਨਜ਼ਰ ਆਈਆਂ ਜਾਂ ਨਹੀਂ ਆਈਆਂ। ਤੁਹਾਡਾ ਨਾਮ ਦੱਸੋ ਭਾਜੀ ਪਹਿਲਾਂ ਤੇ ਪਿੰਡ।
ਮੇਰਾ ਨਾਮ ਜਤਿੰਦਰ ਸਿੰਘ ਜੀ, ਪਿੰਡ ਸਾਡਾ ਅਸਮਾਨਪੁਰ, ਜ਼ਿਲ੍ਹਾ ਰੋਪੜ ਜੀ।
ਜੀ, ਤੁਸੀਂ ਖੇਤਾਂ ਦੇ ਵਿੱਚ ਇਸ ਵੇਲੇ ਘੁੰਮ ਫਿਰ ਕੇ ਆਏ ਹੋ, ਅਸੀਂ ਦੇਖਿਆ ਤੁਸੀਂ ਖੇਤਾਂ ਦਾ ਸਰਵੇ ਕਰ ਰਹੇ ਸੀ। ਕੀ ਪੋਜੀਸ਼ਨ ਹੈ ਇਸ ਵੇਲੇ ਕਣਕ ਦੀ, ਕੀ ਇਹਦੇ ਵਿੱਚ ਕੋਈ ਕੀੜਾ ਮਕੌੜਾ ਜਾਂ ਬਿਮਾਰੀ ਨਜ਼ਰ ਆਈ ਹੈ?
ਹਾਂਜੀ, ਜਿਹੜਾ ਹੁਣ ਜੀ ਇੱਕ ਤਾਂ ਫੰਗਸ ਦੀ ਆ ਰਹੀ ਹੈ ਜੀ ਅਤੇ ਪੀਲੀ ਕੁੰਗੀ ਦੀ ਹੈ ਜੀ।
ਅੱਛਾ,
ਹਾਂਜੀ, ਅਤੇ ਤੇਲੇ ਦੀ ਜ਼ਿਆਦਾ ਆ ਰਹੀ ਹੈ ਜੀ, ਜਿਹੜੇ ਚੇਪਾ ਕਹਿੰਦੇ ਜੀ ਤੁਸੀਂ।
ਤੁਸੀਂ ਛਿੜਕਾਅ ਸ਼ੁਰੂ ਕਰਤਾ?
ਨਹੀਂ, ਅਸੀਂ ਛਿੜਕਾਅ ਕਰਤਾ ਜੀ ਆਪਣੇ ਖੇਤਾਂ 'ਚ ਜਿਹੜਾ ਅਸੀਂ ਕੀਤਾ ਜੀ।
ਅੱਛਾ
ਅਸੀਂ ਅੱਜ ਤੋਂ 15 ਦਿਨ ਪਹਿਲਾਂ ਕਰ ਚੁੱਕੇ ਹਾਂ ਜੀ ਇਹ।
ਅੱਛਾ।
ਸਾਡੇ ਖੇਤ 'ਚ ਤਾਂ ਵੈਸੇ ਬਿਲਕੁਲ ਨਹੀਂ ਹੈਗਾ ਜੀ ਇਹ ਅਟੈਕ, ਅਤੇ ਇਹ ਆਪਣੇ ਗੁਆਂਢੀ ਹੈ ਜੀ, ਇਹਨਾਂ ਦੇ ਖੇਤ 'ਚ ਅਟੈਕ ਹੈਗਾ ਜੀ।
ਹੂੰ
ਇਹਨਾਂ ਨੇ ਸਪਰੇਅ ਹੁਣ ਕੀਤੀ ਹੈ ਜੀ, 4-5 ਦਿਨ ਹੋ ਗਏ, ਇਹਨਾਂ ਦੇ ਹੈਗਾ ਜੀ ਅਟੈਕ।
ਹੂੰ। ਤੁਹਾਡਾ ਨਾਮ ਦੱਸੋ ਜੀ ਕੀ ਹੈ ਪਹਿਲਾਂ?
ਮੇਰਾ ਨਾਮ ਗੁਰਨੇਕ ਸਿੰਘ ਹੈ ਜੀ, ਪਿੰਡ ਸਮਾਨਪੁਰ, ਡਿਸਟ੍ਰਿਕਟ ਰੋਪੜ ਤੋਂ।
ਕੀ ਕਹਿਣਾ ਚਾਹੋਗੇ ਤੁਸੀਂ? ਇਹ ਕਹਿੰਦੇ ਆ ਤੁਹਾਡੇ ਖੇਤ ਦੇ ਵਿੱਚ ਕੀੜਾ ਹੁਣ ਆਇਆ ਇਸ ਵੇਲੇ, ਕਿੱਦਾਂ ਪੋਜੀਸ਼ਨ ਤੁਹਾਡੇ ਖੇਤ ਦੀ ਕੀ ਹੈ?
ਹਾਂਜੀ, ਇਹ ਪੋਜੀਸ਼ਨ ਆਏ ਆ ਜੀ, ਹੁਣ ਅਸੀਂ ਸਪਰੇਅ ਕੀਤੀ ਹੈ ਜਿਹੜੀ ਮਹਿਕਮੇ ਨੇ ਰਿਕਮੈਂਡ ਕੀਤੀ ਸੀ, ਉਹ ਤੋਂ ਕੁਛ ਸਾਡੇ ਹੁਣ ਬਚਾਓ ਹੋਇਆ ਕਣਕ ਦਾ।
ਹੂੰ। ਅੱਛਾ ਜੀ।
ਪਹਿਲਾਂ ਕਾਫੀ 1 ਲੱਖ ਦਾ ਅਟੈਕ ਆ ਗਿਆ ਜੀ, ਸਾਨੂੰ ਕੁਛ ਸਮਝਣ ਦਾ ਪਤਾ ਹੀ ਨਹੀਂ ਲੱਗਿਆ, ਟਾਈਮ ਨਹੀਂ ਲੱਗਿਆ।
ਹੂੰ
ਜਦੋਂ ਅਸੀਂ ਖੇਤ ਕੰਨੀ ਆਏ, 2-4 ਦਿਨ ਪਹਿਲਾਂ ਆਏ ਤਾਂ ਠੀਕ ਸੀ, ਉਹ ਤੋਂ ਜਾਂ ਵਿੱਚ ਨੂੰ ਆਏ ਅਸੀਂ ਤਾਂ ਪੀਲੀ ਕੁੰਗੀ ਦਾ ਅਟੈਕ, ਭੂਰੀ ਦਾ, ਇਹ ਸਾਨੂੰ ਕਾਫੀ ਦੇਖਣ ਨੂੰ ਮਿਲਿਆ।
ਹੂੰ।
ਅਤੇ ਅਸੀਂ ਦੂਜਾ ਦਿਨ ਬਾਰਿਸ਼ ਆ ਗਈ ਜੀ। ਬਾਰਿਸ਼ ਤੋਂ ਬਾਅਦ ਦੂਜਾ ਦਿਨ, 2 ਦਿਨ ਬਾਰਿਸ਼ ਰਹੀ, ਉਹ ਤੋਂ ਬਾਅਦ ਅਸੀਂ ਸਪਰੇਅ ਕੀਤੀ ਅਤੇ ਕੁਛ ਹੁਣ ਬਚਾਓ ਹੈ ਜੀ। ਹੁਣ ਅਸੀਂ ਸਪਰੇਅ ਸ਼ਾਇਦ ਇੱਕ ਹੋਰ ਕਰਨੀ ਪਵੇ, ਡਾਕਟਰ ਸਾਹਿਬ ਨੂੰ ਪੁੱਛਾਂਗੇ।
ਇੱਕ ਹੋਰ ਕਿਸਾਨ ਵੀਰ ਮੇਰੇ ਨਾਲ ਨੇ, ਤੁਸੀਂ ਆਪਣਾ ਨਾਮ ਤੇ ਪਿੰਡ ਦੱਸੋ ਜੀ ਪਹਿਲਾਂ।
ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਅਸਮਾਨਪੁਰ, ਜ਼ਿਲ੍ਹਾ ਰੋਪੜ ਜੀ।
ਤੁਸੀਂ ਦੱਸੋ ਤੁਹਾਡੇ ਖੇਤਾਂ ਦੇ ਵਿੱਚ ਕੀੜੇ ਮਕੌੜੇ ਤੇ ਬਿਮਾਰੀਆਂ ਦੀ ਇਸ ਵੇਲੇ ਕੀ ਪੋਜੀਸ਼ਨ ਹੈ?
ਨਹੀਂ, ਸਾਡਾ ਕਿਸੇ ਖੇਤ ਵਿੱਚ ਕੋਈ ਬਿਮਾਰੀ ਨਹੀਂ ਜੀ। ਮੈਂ ਆਪ ਵਿੱਚ ਵੜ ਕੇ ਵੀ ਦੇਖਿਆ, ਨਾ ਉੱਲੀ ਰੋਗ ਹੈ ਜੀ, ਨਾ ਇਹ ਪੀਲੀ ਹੈ।
ਅੱਛਾ,
ਹਾਂਜੀ, ਕੋਈ ਬਿਮਾਰੀ ਨਹੀਂ। ਹਾਲੇ ਤੇਲਾ ਕਿਤੇ ਕਿਤੇ ਹੈਗਾ ਜੀ, ਉਹ ਅਸੀਂ ਸਪਰੇਅ ਕਰ ਦੇਣੀ ਜੀ, ਹੁਣ ਤੇਲਾ ਹੈਗਾ।
ਤੁਸੀਂ ਛਿੜਕਾਅ ਪਹਿਲਾਂ ਕੋਈ ਕਰਤਾ?
ਨਹੀਂ ਜੀ, ਅਸੀਂ ਕੋਈ ਸਪਰਾਅ ਨਹੀਂ ਕਰਿਆ ਹੈਗਾ। ਹਾਂ, ਜਾਣੀ ਮੈਂ ਕਣਕ ਵਿੱਚ ਹਰ ਟਾਈਮ ਦੇਖਦਾ ਰਹਿੰਦਾ ਜੀ, ਬਿਮਾਰੀ ਕੋਈ ਹੈ ਨਹੀਂ।
ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹ ਬੇਨਤੀ ਕਰਨੀ ਚਾਹੁੰਦੇ ਸਰਕਾਰ ਨੂੰ ਵੀ ਜਿੱਦਾਂ ਹੁਣ ਸਾਡੇ ਬਿਮਾਰੀ ਆਈ ਹੈ ਜੀ ਖੇਤਾਂ 'ਚ, ਅਸੀਂ ਡਾਕਟਰ ਸਾਹਿਬ ਨੂੰ ਮਿਲੇ ਹਾਂ, ਦੱਸਿਆ ਵੀ ਹੈ, ਪਹਿਲਾਂ ਚੈੱਕ ਵੀ ਕਰਾਈ ਹੈ ਅਤੇ ਉਹਨਾਂ ਨੇ ਸਾਨੂੰ ਕੁਛ ਦਵਾਈਆਂ ਬਾਰੇ ਦੱਸਿਆ। ਉਹ ਦਵਾਈਆਂ ਸਾਨੂੰ ਲੈ ਕੇ ਅਸੀਂ ਸਪਰੇਅ ਕੀਤੀ ਹੈ। ਸਾਡਾ ਹੁਣ ਆਇਆ ਵੀ ਸਾਡਾ ਜ਼ਿਆਦਾ ਨੁਕਸਾਨ ਨਾ ਹੋਵੇ, ਅਸੀਂ ਚਾਹੁੰਦੇ ਵੀ ਅਸੀਂ ਇੱਕ ਦੋ ਸਪਰੇਆਂ ਹੋਰ ਕਰੀਏ। ਜੇ ਸਾਨੂੰ ਥੋੜ੍ਹੀ ਜਿਹੀ ਮਹਿਕਮਾ ਕੋਈ ਦਵਾਈ ਦੇ ਦੇਵੇ ਵਧੀਆ। ਪਹਿਲਾਂ ਅਗਲੀਆਂ ਸਰਕਾਰਾਂ ਦਿੰਦੀਆਂ ਸੀ, ਹੁਣ ਪਤਾ ਨਹੀਂ ਕਿਉਂ ਸਾਨੂੰ ਕੋਈ ਇੱਦਾਂ ਦੀ ਗੌਰਮੈਂਟ ਕੰਨੀਓ, ਕੋਈ ਵੀ ਮਹਿਕਮੇ ਕੰਨੀਓ ਇੱਦਾਂ ਦੀ ਕੋਈ ਦਵਾਈ ਮਿਲ ਨਹੀਂ ਰਹੀ ਹੈ ਜੀ।
ਪਿਛਲੇ ਸਾਲਾਂ ਦੇ ਦੌਰਾਨ ਖੇਤੀਬਾੜੀ ਮਹਿਕਮੇ ਨੇ ਟਿਲਟ ਦਵਾਈ ਸੀ ਜਿਹੜੀ ਉਹ ਉਪਦਾਨ ਦੇ ਉੱਤੇ ਕਿਸਾਨ ਵੀਰਾਂ ਨੂੰ ਦਿੱਤੀ ਸੀ। ਸੋ ਇਸ ਵੇਲੇ ਫਿਰ ਲੋੜ ਹੈ ਕਿਸਾਨ ਵੀਰਾਂ ਨੂੰ ਇਹ ਦਵਾਈ ਦੀ।
ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਅਸਮਾਨਪੁਰ, ਜ਼ਿਲ੍ਹਾ ਰੋਪੜ ਜੀ।
ਕੀ ਪੋਜੀਸ਼ਨ ਹੈ ਤੁਹਾਡੇ ਆਪਣੇ ਖੇਤ ਦੀ, ਕੀ ਪੋਜੀਸ਼ਨ ਆ, ਥੋੜ੍ਹਾ ਜਿਹਾ ਦੱਸੋ।
ਸਾਡੇ ਅਸੀਂ ਸਪਰੇਅ ਐਕਚੁਅਲੀ ਕਰਤੀ ਸੀਗੀ ਜੀ ਪਹਿਲਾਂ, ਜਦ ਗੋਭ 'ਚ ਆਈ ਸੀਗੀ ਨਾ 5% ਨਿਸਰੀ ਸੀਗੀ, ਸਾਡੇ 100% ਸਾਫ਼ ਹੈ ਜੀ, ਬਿਲਕੁਲ ਸਾਫ਼ ਹੈ। ਇਹਨਾਂ ਨੇ ਕੀਤੀ ਨਹੀਂ ਸੀਗੀ, ਇਹਨਾਂ ਦੇ ਹੈਗੀ ਹੈ ਜੀ।
ਮਾਹਿਰ ਤਾਂ ਇਹ ਕਹਿੰਦੇ ਆ ਵੀ ਅਸੀਂ ਛਿੜਕਾਅ ਉਨਾ ਚਿਰ ਨਹੀਂ ਕਰਨਾ ਜਿੰਨਾ ਚਿਰ ਥੋੜ੍ਹਾ ਬਹੁਤਾ ਖੇਤ ਦੇ ਵਿੱਚ ਕੀੜਾ ਨਾ ਆਵੇ। ਤੁਸੀਂ ਪਹਿਲਾਂ ਹੀ ਕਰਤੀ।
ਨਹੀਂ, ਉਹ ਜਿਹੜਾ ਅਸੀਂ ਹੈ ਨਾ ਅਸਲੀ ਜਿਹੜਾ ਪ੍ਰੈਕਟੀਕਲ ਹੈ ਜ਼ਿਮੀਂਦਾਰ ਕਰਦਾ ਜੀ। ਅਸੀਂ ਕਈ ਸਾਲਾਂ ਤੋਂ ਇਹ ਕੀਤਾ ਜੀ, ਜਿਹੜਾ ਜਦ ਵੀ ਅਸੀਂ ਗੋਭ 'ਚ ਕਰ ਦਿੰਦੇ ਜੀ, ਉਹਦੇ ਰਿਜ਼ਲਟ ਬੈਟਰ ਰਹਿੰਦੇ। ਸਾਡੇ ਪਿੰਡ ਦੇ ਪੁੱਛ ਲਿਓ, ਸਾਡੇ ਪਿੰਡ ਨਾਲੋਂ 2 ਕੁਇੰਟਲ ਝਾੜ ਵੱਧ ਰਹਿੰਦਾ। ਅਸੀਂ ਬਿਮਾਰੀ ਆਉਣ ਤੋਂ ਪਹਿਲਾਂ ਛਿੜਕਾਅ ਕਰਦੇ ਜੀ। ਇਹ ਮਹਿਕਮੇ ਨੂੰ ਚਾਹੀਦਾ ਜੀ, ਪਹਿਲਾਂ ਗੋਭ 'ਚ ਕਹਿੰਦੇ ਜੀ ਸਾਰੇ, ਜਿਵੇਂ ਹੁਣ ਪੈਸਟੀਸਾਈਡ ਵਾਲੇ ਸਾਰੇ ਉਹ ਕਹਿ ਰਹੇ, ਉਹ ਪੂਰਾ ਜ਼ੋਰ ਪਾ ਰਹੇ ਵੀ ਗੋਭ 'ਚ ਆਉਣ 'ਤੇ ਸਪਰੇਅ ਕਰੋ ਤਾਂ ਫਾਇਦਾ ਜੀ। ਜਦ ਬਿਮਾਰੀ ਆ ਗਈ ਫਿਰ ਤਾਂ ਅਟੈਕ ਹੋ ਗਿਆ ਜੀ। ਹੁਣ ਜੇ ਬਿਮਾਰੀ ਸ਼ੁਰੂ ਹੋ ਗਈ ਜੀ, ਬਾਈ ਚਾਂਸ 5-4 ਦਿਨ ਮੌਸਮ ਖਰਾਬ ਹੋ ਗਿਆ ਜੀ, ਬਿਮਾਰੀ ਤਾਂ ਵੱਧ ਜੂਗੀ ਸਾਰੇ ਖੇਤ 'ਚ ਜੀ।
ਸੋ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਮੈਨੂੰ ਲੱਗਦਾ ਇਹਦੇ ਸੰਬੰਧੀ।
ਹਾਂਜੀ, ਮੈਂ ਕਹਿਣਾ ਚਾਹੁੰਦਾ ਵੀ ਜਿੱਦਾਂ ਜੀ ਗੋਭ 'ਚ ਆ ਜੀ ਜਦੋਂ ਫਸਲ, ਉਦੋਂ ਸਪਰੇਅ ਕਰਨੀ ਚਾਹੀਦੀ। ਹੁਣ ਜਿੱਦਾਂ ਉਦਾਹਰਨ ਦੇ ਤੌਰ 'ਤੇ ਜੀ, ਜੇ ਬੱਚਾ ਗਰਭ 'ਚ ਹੈ ਜੀ, ਉਹ ਤੰਦਰੁਸਤ ਹੋਊਗਾ ਤਾਂ ਹੀ ਅੱਗੇ ਜਾ ਕੇ ਕੁਛ ਕਰੂਗਾ ਜੀ। ਜੇ ਉਹ ਗਰਭ 'ਚ ਕਮਜ਼ੋਰ ਆ ਜੀ, ਉਹਨੂੰ ਖੁਰਾਕ ਨਾ ਸਹੀ ਮਿਲੀ, ਉਹ ਅੱਗੇ ਜਾ ਕੇ ਵੀ ਕੀ ਕਰੂਗਾ ਜੀ।
ਦੇਖੋ ਜੀ, ਇਹਨਾਂ ਦੇ ਆਪਣੇ ਤਜਰਬੇ ਬੋਲਦੇ ਆ ਕਿਸਾਨ ਵੀਰਾਂ ਦੇ, ਤੇ ਸਾਨੂੰ ਗੌਰ ਮੈਨੂੰ ਲੱਗਦਾ ਐਕਸਪਰਟਸ ਨੂੰ ਇਹਨਾਂ ਗੱਲਾਂ ਤੇ ਵੀ ਕਰਨੀ ਪਊਗੀ ਕਿ ਆਪਾਂ ਕਿਉਂ ਨਾ ਛਿੜਕਾਅ ਜਿਹੜਾ ਸਮਾਂ ਰਹਿੰਦੇ ਕਰ ਲਈਏ, ਨਾ ਕਿ ਬਿਮਾਰੀ ਆਉਣ ਤੋਂ ਬਾਅਦ ਦੇ ਵਿੱਚ।
ਠੀਕ ਹੈ ਜੀ।
ਅੱਛਾ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ ਇਹਦੇ ਸੰਬੰਧੀ?
ਹਾਂਜੀ ਹਾਂਜੀ, ਇਹ ਤਾਂ ਜੀ ਸਾਨੂੰ ਖੇਤਾਂ ਵਿੱਚ ਆਪ ਵੀ ਗੇੜਾ ਮਾਰਨਾ ਚਾਹੀਦਾ ਜੀ ਵੀ ਕੋਈ ਬਿਮਾਰੀ ਹੈ ਨਹੀਂ ਬਿਮਾਰੀ। ਜੇ ਸਪਰੇਅ ਕਰੇ ਤੇ ਵੀ ਬਿਮਾਰੀ ਆਉਂਦੀ ਤਾਂ ਵੀ ਸਾਨੂੰ ਜਲਦੀ ਦੇਖ ਕੇ ਕਰ ਲੈਣੀ ਚਾਹੀਦੀ ਹੈ ਸਪਰੇਅ। ਸਾਨੂੰ ਦੇਖਣਾ ਪੈਂਦਾ, ਖੇਤਾਂ ਵਿੱਚ ਘੁੰਮਣਾ ਪੈਂਦਾ ਜੀ, ਇਹ ਵਿੱਚ ਵੜ ਕੇ ਦੇਖਣਾ ਪੈਂਦਾ ਵੀ ਹਾਂ ਉੱਲੀ ਰੋਗ ਹੈਗਾ ਕਿ ਨਹੀਂ ਹੈਗਾ।
ਇਹ ਦੂਈ ਤਾਂ ਪੀਲੀ ਤਾਂ ਦੂਰ ਤੇ ਹੀ ਦਿਖ ਜਾਂਦੀ, ਉੱਲੀ ਰੋਗ ਵਿੱਚ ਬੜੇ ਤੇ ਦਿਖਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ, ਗੱਲ ਇਹ ਆ ਵੀ ਦੇਖੋ, ਬਿਮਾਰੀਆਂ ਸੰਬੰਧੀ ਗੱਲਬਾਤ ਬਹੁਤ ਹੋ ਗਈ, ਕੀੜੇ ਰਸ ਚੂਸਣ ਵਾਲੇ ਬਾਰੇ ਬਹੁਤ ਗੱਲ ਹੋ ਗਈ ਹੈ ਤੇ ਸੁੰਡੀ ਬਾਰੇ ਗੱਲ ਨਹੀਂ ਹੋਈ। ਤੁਸੀਂ ਕੀ ਕਹਿਣਾ ਚਾਹੋਗੇ, ਸੁੰਡੀ ਦਾ ਅਟੈਕ ਤੁਹਾਡੇ ਖੇਤਾਂ ਦੇ ਵਿੱਚ ਪਿਛਲੇ ਸਾਲਾਂ ਦੇ ਦੌਰਾਨ ਹੋਇਆ ਕਦੇ?
ਅਸੀਂ ਦੱਸਦੇ ਹਾਂ, ਸਾਨੂੰ ਸੁੰਡੀ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ ਨਾ, ਜਿੱਦਾਂ ਜੀ ਹੁਣ ਸਾਨੂੰ ਗੰਨੇ 'ਚ ਬੜੀ ਪ੍ਰੋਬਲਮ ਆਈ ਹੈ ਸੁੰਡੀ ਦੀ।
ਠੀਕ ਹੈ।
ਜਦੋਂ ਅਸੀਂ ਗੰਨਾ ਵੀ ਬੀਜਦੇ ਹਾਂ ਜੀ, ਗੰਨੇ ਦੀ ਖੇਤੀ ਕਰਦੇ, ਸਾਡੇ ਲਾਗ ਮਿੱਲ ਹੈ ਮੋਰਿੰਡਾ ਮਿੱਲ, ਸਾਰੇ ਜ਼ਿਮੀਂਦਾਰੇ ਕਰਦੇ ਸਾਡੇ ਪਿੰਡ ਦੇ।
ਹੂੰ ਹੂੰ
ਜਦੋਂ ਗੰਨੇ ਦੀ ਫਸਲ ਐਡੀ ਕੋਈ ਹੈ ਜੀ ਆਪਣਾ 4-4 ਫੁੱਟ 5-5, ਉਦੋਂ ਇਹਨੂੰ ਉੱਪਰ ਗੋਭ ਦੀ ਸੁੰਡੀ ਪਈ ਹੈ ਜੀ।
ਹੂੰ
ਸੁੰਡੀ ਬੜੀ ਮੋਟੀ ਸੀ, ਕਿਸੇ ਉਹ ਤੋਂ ਮਰਦੀ ਨਹੀਂ ਦਵਾਈ ਤੋਂ।
ਹੂੰ
ਉਹਦੇ ਨਾਲ ਐਤਕੀ ਸਾਡੇ ਏਰੀਏ ਦੇ ਵਿੱਚ ਨਾ ਸਾਰੇ ਦੇ ਵਿੱਚ ਬਹੁਤ ਘਾਟਾ ਪਿਆ ਜੀ ਗੰਨੇ ਦੀ ਫਸਲ ਨੂੰ।
ਹੂੰ
ਇਹ ਸੁੰਡੀ ਵਾਸਤੇ ਕੋਈ ਵੀ ਦਵਾਈ ਸਾਨੂੰ ਚੰਗੀ ਦੱਸੀ ਜਾਵੇ ਮਹਿਕਮੇ ਕੰਨੀ ਤੋਂ, ਜਿਹੜੀ ਸਾਡਾ ਇਹ ਕੰਮ ਤੋਂ ਬਚਾਅ ਹੋਵੇ। ਸਾਡੇ ਪਹਿਲੀ ਵਾਰ ਇੱਦਾਂ ਦੀ ਬਿਮਾਰੀ ਆਈ ਹੈ, ਪਹਿਲਾਂ ਹਰਿਆਣੇ 'ਚ ਸੁਣਿਆ ਕਰਦੇ ਸੀ, ਉੱਧਰ ਸਾਡੀਆਂ ਰਿਸ਼ਤੇਦਾਰੀਆਂ, ਪਰ ਇੱਧਰ ਇਸ ਟਾਈਮ ਇੱਧਰ ਵੀ ਬਹੁਤ ਬਿਮਾਰੀ ਆਈ ਹੈ।
ਹੂੰ।
ਅਤੇ
ਤੁਸੀਂ ਕਿਸੇ ਐਕਸਪਰਟ ਦੇ ਨਾਲ ਰਾਏ ਨਹੀਂ ਕੀਤੀ ਸਮਾਂ ਰਹਿੰਦੇ, ਜਦੋਂ ਗੰਨੇ ਦੇ ਵਿੱਚ ਬਿਮਾਰੀ ਆਈ ਸੀ ਜਾਂ ਕੀੜਾ ਆਇਆ ਸੀ?
ਅਸੀਂ ਕੀਤੀ ਤੀ ਜੀ ਉਹਨਾਂ ਦੇ ਬਾਰੇ, ਉਹ ਕਦੇ ਕੋਈ ਤਾਂ ਕੋਈ ਦਵਾਈ ਕਹਿ ਦਿੰਦਾ ਜੀ, ਕਦੇ ਕੋਈ ਕਹਿ ਦਿੰਦਾ। ਦੋ ਚਾਰ ਬੰਦਿਆਂ ਨੇ ਉਹ ਦਵਾਈਆਂ ਕੀਤੀਆਂ ਵੀ ਐ, ਕਈਆਂ ਦੇ ਫਰਕ ਪਿਆ, ਕਈਆਂ ਦੇ ਨਹੀਂ ਪਿਆ। ਇੱਕ ਇਹਦੇ ਵਿੱਚ ਆਇਆ ਜੀ, ਹੁਣ ਇਹ ਪੰਪ ਦੂਏ ਚਾਹੀਦੇ ਆ, ਛੋਟੇ ਜ਼ਿਮੀਂਦਾਰਾਂ ਕੋਲ ਹੈ ਨਹੀਂ, ਅਤੇ ਖੇਤ ਵਿੱਚ ਵੜਨਾ ਵੀ ਬੜਾ ਔਖਾ ਜੀ।
ਹੂੰ ਹੂੰ
ਜਦੋਂ ਆਪਾਂ ਗੰਨੇ ਦੇ ਖੇਤ ਵਿੱਚ ਸਪਰੇਅ ਕਰਦੇ ਹਾਂ ਜੀ, ਉਹ ਸਪਰੇਅ ਆਪ ਨੂੰ ਵੀ ਖਤਰਾ ਕਰਦੀ ਹੈ।
ਹੂੰ।
ਅਤੇ ਇੰਨੀ ਉੱਚੀ ਐਡੇ ਸੰਘਣੇ ਖੇਤ ਵਿੱਚ, ਜਿੱਕਣਾ ਕਣਕ ਹੈ, ਝੋਨਾ, ਇਹਦੇ ਵਿੱਚ ਤਾਂ ਚਲੋ ਹੇਠਾਂ ਚੱਲੀ ਜਾਂਦਾ ਜੀ, ਜਿਹੜੀ ਗੰਨੇ ਦੀ ਫਸਲ ਹੈ ਉੱਪਰ ਚਲੇ ਜਾਂਦੀ ਆਦਮੀ ਤੋਂ, ਉਹਦੇ ਵਿੱਚ ਸਾਨੂੰ ਪ੍ਰੋਬਲਮ ਬਹੁਤ ਆਉਂਦੀ ਹੈ। ਫਿਰ ਇਹ ਸਪਰੇਅ ਕਰਨੀ, ਸਾਨੂੰ ਕੋਈ ਇੱਦਾਂ ਦੀ ਮਹਿਕਮਾ ਕੋਈ ਦਵਾਈ ਦੇ ਦੇਵੇ ਜਿਹੜੀ ਜੜ੍ਹ 'ਚ ਪਾ ਦਈਏ ਅਸੀਂ, ਪਾਣੀ ਤੋਂ ਵਿੱਚ ਛੱਡ ਦਈਏ, ਕੋਈ ਇੱਦਾਂ ਦੀ ਸੁੰਡੀ ਮਾਰ ਸਕੇ। ਸੁੰਡੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ।
ਬਿਲਕੁਲ ਭਰਾ ਜੀ, ਗੱਲ ਇਹ ਆ ਵੀ ਦੇਖੋ, ਜਿਹੜੀਆਂ ਇਹ ਕੀੜੇ ਮਾਰ ਜ਼ਹਿਰਾਂ ਨੇ ਨਾ, ਜਿਹੜੀਆਂ ਅਸੀਂ ਜੜ੍ਹ 'ਚ ਪਾਉਣ ਵਾਲੀਆਂ ਦੀ ਗੱਲ ਕਰਦੇ ਹਾਂ, ਬੜੀਆਂ ਖਤਰਨਾਕ ਆ, ਕਿਉਂਕਿ ਉਹਨਾਂ ਦਾ ਅਸਰ ਆ ਜਿਹੜਾ ਨਾ ਵਿੱਚ ਆ ਜਾਂਦਾ ਗੰਨੇ ਦੇ, ਅਤੇ ਇਹ ਛਿੜਕਾਅ ਵਾਲੀਆਂ ਹੀ ਠੀਕ ਰਹਿੰਦੀਆਂ ਨੇ।
ਹਾਂਜੀ।
ਛਿੜਕਾਅ ਜਿਹੜਾ ਉਹ ਧਿਆਨ ਨਾਲ ਕੀਤਾ ਜਾਵੇ ਅਤੇ ਵਧੀਆ ਢੰਗ ਦੇ ਨਾਲ ਕੀਤਾ ਜਾਵੇ, ਮਸ਼ੀਨ ਉਹੀ ਜਿਹੀ ਖੇਤ ਦੇ ਵਿੱਚ ਵਰਤੀ ਜਾਵੇ ਫਸਲ ਦੇ ਹਿਸਾਬ ਦੇ ਨਾਲ, ਹੈ ਨਾ, ਜਿਹੜੀ ਉੱਚੀ ਹੋ ਜਾਵੇ, ਜਾਂ ਗਨ ਨੋਜ਼ਲ ਆ ਜਿਹੜੀ ਉਹਦੇ ਨਾਲ ਸਪਰੇਅ ਕੀਤੀ ਜਾਵੇ ਗੰਨੇ ਦੇ ਵਿੱਚ। ਪਰ ਇੱਥੇ ਮੈਂ ਕਣਕ ਦੇ ਵਿੱਚ ਇਹ ਗਨ ਨੋਜ਼ਲ ਨੂੰ ਟਰੈਕਟਰ ਵਾਲੀ ਪੰਪ ਦੇ ਉਹ ਵਰਤਣ ਦੀ ਸਲਾਹ ਨਹੀਂ ਦਊਂਗਾ। ਤੁਸੀਂ ਕੀ ਕਹਿਣਾ, ਕਿੱਦਾਂ ਛਿੜਕਾਅ ਕਰਦੇ ਹੋ ਕਣਕ ਦੇ ਵਿੱਚ?
ਅਸੀਂ ਤਾਂ ਜੀ 5% ਨਿਸਰਨ ਤੋਂ ਪਹਿਲਾਂ ਕਰਦੇ ਜੀ ਅਸੀਂ ਹਮੇਸ਼ਾ।
ਨਹੀਂ, ਛਿੜਕਾਅ ਕਾਹਦੇ ਨਾਲ ਕਰਦੇ ਹੋ?
ਕਰਦੇ ਤਾਂ ਟਰੈਕਟਰ ਵਾਲੇ ਪੰਪ ਨਾਲ ਹੀ ਜੀ।
ਅੱਛਾ,
ਟਰੈਕਟਰ ਵਾਲਾ ਪੰਪ ਹੈ ਜੀ ਸਾਡੇ ਕੋਲ, ਵੱਡਾ ਪੰਪ ਹੈ 1000 ਲੀਟਰ ਵਾਲਾ, ਉਹਦੇ ਅਸੀਂ ਕਰਦੇ ਹਾਂ ਅਸੀਂ ਗੋਲ ਨਿਊਜ਼ਨ ਨਾਲ ਜੀ।
ਇੱਕੋ ਹੀ ਨੋਜ਼ਲ ਲੱਗੀ ਆ ਉਹਦੇ ਨਾਲ, ਇੱਕੋ ਨੋਜ਼ਲ?
ਜਿਹੜੀ ਆ ਆਪਣੀ ਇਹਦੀ ਆਪਣੀ ਘਾਹ ਵਾਸਤੇ ਜੀ, ਉਹਦੀਆਂ 12 ਨਿਊਜ਼ਲਾਂ ਵਾਲੀ ਨਿਊਜ਼ਲ ਹੈ ਜੀ ਸਾਡੇ ਕੋਲ, 20 ਫੁੱਟ ਦੀ ਫਾਂਟ ਲੈ ਕੇ ਜਾਂਦੀ ਹੈ ਜੀ।
ਹਾਂ,
ਜਿਹੜੀ ਆਪਣੀ ਉਹ ਦੂਜੀ ਹੈ ਜੀ, ਆਪਣਾ ਹੁਣ ਨਿਸਰਨ ਤੋਂ ਕਰਦੇ, ਉਹ ਸਾਡੇ ਕੋਲ ਗੋਲ ਨਿਊਜ਼ਲ ਹੈ ਜੀ, ਉਹਦੇ ਨਾਲ ਕਰਦੇ ਹਾਂ ਜੀ।
ਦੇਖੋ, ਬਹੁਤ ਵਧੀਆ ਗੱਲ ਇਹਨਾਂ ਨੇ ਦੱਸੀ ਹੈ ਕਿ ਇਹਨਾਂ ਕੋਲ ਦੋਵੇਂ ਨੋਜ਼ਲਾਂ ਨੇ।
ਭਾਵੇਂ ਅਸੀਂ 12-15 ਨੋਜ਼ਲਾਂ ਵਾਲੀ ਨਾਲ ਕਰ ਲਈਏ ਅਤੇ ਭਾਵੇਂ ਅਸੀਂ ਜਿਹੜੀ ਗੰਨ ਵਾਲੀ ਨੋਜ਼ਲ ਆ ਉਹਦੇ ਨਾਲ ਕਰ ਲਈਏ, ਪਰ ਜਿਹੜੀਆਂ ਛੋਟੀਆਂ ਫਸਲਾਂ ਨੇ ਉੱਥੇ ਅਸੀਂ ਜੇਕਰ ਥੱਲੇ ਨੂੰ ਛਿੜਕਾਅ ਨੋਜ਼ਲ ਦਾ ਮੂੰਹ ਕਰਕੇ ਕਰਾਂਗੇ ਤਾਂ ਹੀ ਅਸਰ ਹੋਊਗਾ, ਅਤੇ ਜਿਹੜੀ ਟਰੈਕਟਰ ਨਾਲ ਇੱਕੋ ਗੰਨ ਬਹੁਤ ਲੰਬਾ ਪ੍ਰੈਸ਼ਰ ਲੈ ਕੇ ਜਾਂਦੀ ਆ ਉਹਦੇ ਨਾਲ ਅਸੀਂ ਛਿੜਕਾਅ ਕਰਾਂਗੇ, ਉਹ ਦਵਾਈ ਇੱਧਰ ਉੱਧਰ ਉੱਡ ਜਾਂਦੀ ਆ, ਉਹਦਾ ਅਸਰ ਖੇਤ ਦੇ ਵਿੱਚ ਨਹੀਂ ਰਹਿੰਦਾ। ਤੁਸੀਂ ਕਿਹੜੇ ਪੰਪ ਦੇ ਨਾਲ ਛਿੜਕਾਅ ਕਰਦੇ ਹੋ ਫਿਰ?
ਅਸੀਂ ਵੀ ਇੱਦਾਂ ਹੀ ਟਰੈਕਟਰ ਵਾਲੇ ਨਾਲ ਕਰਦੇ ਆ ਜੀ। ਉਹਦੇ ਨਾਲ ਸਾਡੇ ਕੋਲ ਪੈਪ ਆ ਜੀ ਪੰਪ ਦੀ 4.5 ਕਿੱਲਿਆਂ ਦੀ ਜੀ, ਉਹ ਲੰਬੀ ਖਿੱਚ ਲੈ ਜਾਣੀ, ਉਹਦੇ ਨਾਲ ਫਿਰ ਕਰਦੇ ਆ ਜੀ। ਜਿੱਦਾਂ ਅਸੀਂ ਨਦੀਨ ਨਾਸ਼ਕ ਕਰਨੀ ਹੈ ਜੀ ਅਤੇ ਉਹ ਫਿਰ ਅਸੀਂ ਕੱਟ ਵਾਲੀ ਨਿਊਜ਼ਲ ਗੱਲ ਕਰਦੇ, ਉਹ 12 ਨਿਊਜ਼ਲਾਂ ਲੱਗੀਆਂ ਹੋਈਆਂ ਜੀ ਉਹਨੂੰ।
ਕਦੇ ਦਵਾਈਆਂ ਤੋਂ ਬਿਨਾਂ ਨਹੀਂ ਸੋਚਿਆ ਵੀ ਆਪਾਂ ਯਾਰ ਹੋਰ ਢੰਗ ਤਰੀਕੇ ਵੀ ਅਪਣਾ ਲਈਏ? ਡਾਕਟਰ ਸਾਹਿਬ ਕਹਿੰਦੇ ਆ, ਇਹਨਾਂ ਨਾਲ ਕਦੇ ਸੰਪਰਕ ਨਹੀਂ ਕੀਤਾ ਵੀ ਆਪਾਂ ਤੇਲਾ ਆਵੇ ਨਾ ਸਾਡੇ ਖੇਤ 'ਚ, ਜਾਂ ਤੇਲਾ ਆ ਗਿਆ ਤਾਂ ਉਹਨੂੰ ਅਸੀਂ ਦਵਾਈਆਂ ਤੋਂ ਬਿਨਾਂ ਕੰਟਰੋਲ ਕਰ, ਜਿਵੇਂ ਉਹ ਕਹਿੰਦੇ ਆ ਪੀਲੀਆਂ ਪੀਲੀਆਂ ਕੜੀਕੀਆਂ ਜਿਹੀਆਂ ਖੇਤ 'ਚ ਟੰਗ ਦਈਏ?
ਨਹੀਂ ਜੀ, ਉਹ ਕੋਈ ਹੱਲ ਨਹੀਂ ਹੈਗਾ ਜੀ ਇਹਦਾ। ਮਹਿੰਗਾਈ ਜ਼ਿਆਦਾ ਜੀ, ਸਾਡੇ ਠੇਕੇ ਜ਼ਿਆਦਾ, ਇਹ ਖਰਚੇ ਸਾਡੇ ਪੂਰੇ ਨਹੀਂ ਹੋ ਰਹੇ ਜੀ। ਸਾਨੂੰ ਇਹ ਕਰਨਾ ਪੈ ਰਿਹਾ ਜੀ, ਤਾਂ ਅਸੀਂ ਅੱਗੇ ਵਧਾਂਗੇ ਜੀ। ਹਾਂਜੀ, ਇਹ ਤੋਂ ਬਿਨਾਂ ਕੋਈ ਹੱਲ ਨਹੀਂ ਜੀ।
ਮਤਲਬ ਛਿੜਕਾਅ ਹੀ ਹੱਲ ਆ ਤੁਹਾਡੇ ਕਹਿਣ ਦਾ ਭਾਵ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੈਨੂੰ ਇਹ ਦੱਸੋ, ਜਿਸ ਤਰ੍ਹਾਂ ਮਾਹਰ ਬਹੁਤ ਲੰਬੇ ਸਮੇਂ ਤੋਂ ਕਹਿੰਦੇ ਆਏ ਆ, ਟੀਵੀ ਰੇਡੀਓ 'ਤੇ ਵੀ ਕਹਿੰਦੇ ਨੇ ਕਿ ਆਪਾਂ ਬੀਜ ਨੂੰ ਸੋਧ ਕੇ ਬੀਜ ਲਈਏ ਨਾ, ਬਿਮਾਰੀ ਬਾਅਦ 'ਚ ਬਹੁਤ ਘੱਟ ਆਉਂਦੀ ਆ। ਕਦੇ ਬੀਜ ਦੀ ਸੋਧ ਕੀਤੀ ਹੈ ਆਪਾਂ?
ਹਾਂਜੀ, ਅਸੀਂ ਨਾ ਰੈਕਸਲ ਦਵਾਈ ਲਾ ਕੇ ਕਣਕ ਨੂੰ ਬੀਜਦੇ ਹਾਂ ਜੀ।
ਹਾਂ।
ਅਤੇ ਜਿੱਦਾਂ ਦੀ ਹੁਣ ਜੀਰੀ ਦੀ ਪੌਦ ਲਾਉਂਦੇ ਅਸੀਂ ਬਾਸਮਤੀ ਦੀ, ਇਹ ਭਿਉਂ ਕੇ ਅਸੀਂ 24-24 ਘੰਟੇ ਰੱਖਦੇ ਹਾਂ, ਕਾਫੀ ਫਰਕ ਪੈਂਦਾ ਬਿਮਾਰੀਆਂ ਨੂੰ।
ਹਾਂਜੀ ਹਾਂਜੀ।
ਹਾਂ, ਰੁਕਦੀਆਂ ਬਿਮਾਰੀਆਂ।
ਸੋ ਮੈਂ ਉਮੀਦ ਕਰਦਾ ਸਾਡੇ ਮਾਹਰਾਂ ਦੇ ਦੱਸੇ ਅਨੁਸਾਰ ਕਿਸਾਨ ਵੀਰ ਫਿਰ ਇੱਕ ਵਾਰ ਖੇਤਾਂ ਦੇ ਵਿੱਚ ਉਹਨਾਂ ਦੇ ਨੁਕਤੇ ਅਪਣਾਉਣਗੇ ਅਤੇ ਆਪਣਾ ਖੇਤਾਂ ਦੇ ਵਿੱਚ ਕੀੜੇ ਮਕੌੜਿਆਂ ਅਤੇ ਬਿਮਾਰੀਆਂ ਦੀ ਰੋਕਥਾਮ ਕਰਨਗੇ। ਸੋ ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਮੀਦ ਕਰਦੇ ਹਾਂ ਕਣਕ ਦੀ ਫਸਲ ਦੇ ਕੀੜੇ ਮਕੌੜੇ ਤੇ ਬਿਮਾਰੀਆਂ ਸੰਬੰਧੀ ਜੋ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਈ ਗਈ ਹੈ, ਤੁਹਾਡੇ ਲਈ ਲਾਹੇਵੰਦ ਸਾਬਿਤ ਹੋਏਗੀ। ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।